ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਤੁਹਾਡਾ ਮੇਰੇ ਲਾਈਵ Kamaljit Kitchen and vlog ਦੇ ਵਿੱਚ ਆਉਣ ਤੇ। ਆਪਾਂ ਤੁਹਾਨੂੰ ਖਾਲੀ ਕੜਾਹੀ ਦਿਖਾ ਰਹੇ ਹਾਂ, ਪਰ ਇੱਕ ਮੇਨ ਚੀਜ਼ ਖਾਲੀ ਕੜਾਹੀ ਦਿਖਾਵਾਂ ਤੁਹਾਨੂੰ ਮੈਂ। ਉਹ ਜੋ ਕਾਲੇ ਕਾਲੇ ਦਾਗ ਨੇ ਵਿੱਚ ਨਾ, ਇਹ ਵਾਲੇ ਕਾਲੇ ਕਾਲੇ ਦਾਗ ਪੈ ਗਏ ਨੇ। ਇਹ ਪਤਾ ਕੀ ਸੀਗਾ? ਜਿਹਨੂੰ ਫੁੱਲ ਮਖਾਣੇ ਕਹਿੰਦੇ ਆ, ਉਹ ਮੈਂ ਰੱਖ ਕੇ ਭੁੱਲ ਗਈ, ਉਹ ਥੱਲੇ ਲੱਗ ਗਏ ਸੀ, ਤਾਂ ਉਹਦੇ ਨਾਲ ਇਹ ਕਾਲਾ ਕਾਲਾ ਦਾਗ ਪੈ ਗਏ ਆ। ਬਹੁਤ ਸਾਫ਼ ਕੀਤੀ, ਪਰ ਮੈਥੋਂ ਚੰਗੀ ਤਰ੍ਹਾਂ ਸਾਫ਼ ਨਹੀਂ ਹੋਈ, ਤੋ ਫਿਰ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਇਹ ਆਪੇ ਹੌਲੀ ਹੌਲੀ ਉਤਰ ਜਾਏਗੀ। ਆਪਣੇ ਕੋਲੇ ਸੀਗਾ ਪਿਆ ਦੁੱਧ, ਆਪਾਂ ਪਹਿਲਾਂ ਵੀ ਤੁਹਾਨੂੰ ਦਿਖਾਇਆ ਖੋਆ ਦੋ ਤਿੰਨ ਵਾਰੀ ਬਣਿਆ ਰਿਹਾ, ਪਰ ਅੱਜ ਮੈਂ ਖੋਆ ਜੋ ਬਣਾਵਾਂਗੀ ਤਾਂ ਵੱਖਰਾ ਕੁਛ ਬਣਾਵਾਂਗੀ, ਹੈ ਨਾ। ਪਰ ਹਾਲੇ ਮੈਂ ਸੋਚਿਆ ਨਹੀਂ, ਹਾਲੇ ਪਹਿਲਾਂ ਖੋਆ ਬਣਾਵਾਂ, ਫਿਰ ਉਸ ਤੋਂ ਬਾਅਦ ਮੈਂ ਦੇਖਦੀ ਹਾਂ ਕਿ ਇਹਨੂੰ ਕੀ ਬਣਾਵਾਂਗੀ, ਹੈ ਨਾ। ਖੋਆ ਆਪਾਂ ਗਜਰੇਲਾ ਵੀ ਬਣਾ ਲਿਆ, ਅਲਸੀ ਦੀਆਂ ਪਿੰਨੀਆਂ ਵੀ ਬਣਾ ਲਈਆਂ ਖੋਏ 'ਚ। ਹੁਣ ਇਹ ਖੋਆ ਬਣਾ ਕੇ ਮੈਂ ਬਾਅਦ 'ਚ ਦੇਖਦੀ ਹਾਂ ਕਿ ਮੈਂ ਕੀ ਬਣਾਉਣਾ ਗਾ। ਅਤੇ ਪਹਿਲਾਂ ਆਪਾਂ ਇਹ 4 ਕਿਲੋ ਦੁੱਧ ਪਿਆ ਮੇਰੇ ਕੋਲੇ, ਕਿਉਂਕਿ ਅਸੀਂ ਹਸਬੈਂਡ ਵਾਈਫ ਦੋਨੋਂ ਬਿਮਾਰ ਨੇ, ਦੁੱਧ ਦਾ ਅਸੀਂ ਜ਼ਿਆਦਾ ਇਸਤੇਮਾਲ ਨਹੀਂ ਕਰਦੇਗੇ। ਇਸ ਲਈ ਅਸੀਂ ਅੱਜ ਮੈਂ ਖੋਆ ਬਣਾਉਣ ਦਾ ਹੀ ਸੋਚਿਆ ਕਿ ਚਲੋ ਖੋਆ ਬਣਾ ਲੈਂਦੇ ਹਾਂ, ਕਿਉਂ ਜੇ ਖੋਆ ਬਣ ਜਾਏਗਾ ਤਾਂ ਕੁਛ ਨਾ ਕੁਛ ਇਹਦੇ ਵਿੱਚੋਂ ਬਣ ਜਾਏਗਾ। ਤੇ ਹੁਣ ਮੈਂ ਪਾਵਾਂਗੀ ਇਹਦੇ ਵਿੱਚ ਦੁੱਧ ਹੋਰ। ਉਹ ਦੁੱਧ ਮੇਰਾ ਜੋ ਗਰਮ ਕੀਤਾ ਸੀਗਾ ਉਹ ਵੀ ਪਿਆ, ਮਲਾਈ ਪਈ ਹੈ, ਕਿਉਂਕਿ ਸਾਡੇ ਘਰੇ ਦੁੱਧ 6-7 ਕਿਲੋ ਇਕੱਠਾ ਹੋ ਗਿਆ ਦੁੱਧ। ਨਾ ਪੀਣ ਦੀ ਵਜ੍ਹਾ ਨਾਲ ਦਹੀਂ ਨਹੀਂ ਖਾਣਾ, ਹੈ ਨਾ, ਛਾਤੀ ਜਾਮ ਕਰਕੇ ਦਹੀਂ ਵੀ ਨਹੀਂ ਖਾਣਾ ਆਪਾਂ ਨੇ ਤੇ ਦੁੱਧ ਵੀ ਨਹੀਂ ਪੀਣਾ ਗਾ। ਲਓ ਜੀ, ਆਪਾਂ ਕੜਾਹੀ ਭਰ ਲਈ ਹੈਗੀ, ਬਣੀ ਜਾਏਗਾ ਹੌਲੀ ਹੌਲੀ। 4 ਕਿਲੋ ਦੁੱਧ ਆਪਾਂ ਇਹਦੇ ਵਿੱਚ ਪਾ ਦਿੱਤਾ ਦੁੱਧ, ਕਿਉਂਕਿ ਆਪਣਾ ਹੋਰ ਵੀ ਦੁੱਧ ਆ ਜਾਣਾ ਵਾ। ਇਸ ਤੋਂ ਇਲਾਵਾ ਦੁੱਧ ਵੀ ਮੇਰੇ ਘਰੇ 3 ਕਿਲੋ ਦੁੱਧ ਪਿਆ ਵਾ, ਤਦ ਹੀ ਮੈਂ ਇਹਦਾ ਫਿਰ ਖੋਆ ਬਣਾਉਣ ਲੱਗੀ ਹਾਂ। ਖੋਆ ਬਣਾਵਾਂਗੇ, ਟਾਈਮ ਤਾਂ ਬਹੁਤ ਲੱਗਦਾ ਖੋਏ ਬਣਾਉਣ ਨੂੰ, ਪਰ ਜੋ ਘਰ ਦੀ ਚੀਜ਼ ਬਣ ਜਾਂਦੀ ਉਹਦੇ ਵਰਗੀ ਰੀਸ ਨਹੀਂ ਹੁੰਦੀ ਗੀ। ਤੁਸੀਂ ਵੀ ਘਰੇ ਚੀਜ਼ ਬਣਾਇਆ ਕਰੋ, ਟਾਈਮ ਤਾਂ ਲੱਗੇਗਾ ਪਰ ਖੋਆ ਆਪਣਾ ਬਿਲਕੁਲ ਵਧੀਆ ਤਿਆਰ ਹੋਏਗਾ। ਤੇ ਦੇਖਦੇ ਹਾਂ ਕਿੰਨਾ ਸਮਾਂ ਲੈਂਦਾ ਵਾ ਇਹ ਖੋਆ ਬਣਨ ਲਈ। ਤਕਰੀਬਨ 3 ਤੋਂ 4 ਘੰਟੇ ਨਾਰਮਲ ਹੀ ਆ ਕਿ ਇਹ ਟਾਈਮ ਲਏਗਾ। ਤੇ ਫਿਰ ਤੁਹਾਨੂੰ ਅੱਗੇ ਦੱਸਾਂਗੇ ਆਪਾਂ ਇਹਦੇ ਵਿੱਚ ਕੀ ਪਾਵਾਂਗੇ, ਕੀ ਕਰਾਂਗੇ। ਜਿਸ ਹਿਸਾਬ ਦੀ ਚੀਜ਼ ਬਣਾਉਣੀ ਆਪਾਂ ਉਸ ਹਿਸਾਬ ਦੇ ਇਹਦੇ ਵਿੱਚ ਡਰਾਈ ਫਰੂਟ ਜ਼ਰੂਰ ਪਾਵਾਂਗੇ। ਹੈਗੇ ਥੋੜ੍ਹਾ ਟਾਈਮ ਹੋਰ ਲੱਗੇਗਾ, ਦੇਖੋ ਤੁਸੀਂ ਭੜਕਣ 'ਚ ਤਾਂ ਲੱਗ ਗਿਆ, ਪਰ ਆਪਾਂ ਇਹਨੂੰ ਹੋਰ ਵੀ ਪਕਾਵਾਂਗੇ ਕਿਉਂਕਿ ਹਲੇ ਪੂਰਾ ਖੋਆ ਤਿਆਰ ਨਹੀਂ ਹੋਇਆਗਾ, ਹਨਾ। ਦੁੱਧ ਸੜ ਗਿਆ ਜਿੰਨੇ ਚਿਰ ਸੀਗਾ, ਇੰਨਾ ਕੁ ਰਹਿ ਗਿਆ। ਹੁਣ ਦੇਖੋ ਅੱਗੇ ਦਾ ਕਿੰਨਾ ਕੁ ਬਣਦਾ ਵਾ।
ਖੋਆ ਬਣ ਕੇ ਤਿਆਰ ਹੋ ਗਿਆ ਤੇ ਆਪਾਂ ਇਹਨੂੰ ਮਾੜਾ ਜਿਹਾ ਹੁਣ ਜਦੋਂ ਠੰਡਾ ਹੋ ਗਿਆ, ਇਹਦੇ ਵਿੱਚ ਮੈਂ ਨਾ ਸ਼ੱਕਰ ਪਾਵਾਂਗੀ ਥੋੜ੍ਹੀ ਜਿਹੀ। ਵੈਸੇ ਖੋਆ ਮਿੱਠਾ ਹੁੰਦਾ ਤਾਂ ਮੈਨੂੰ ਮਨ੍ਹਾ ਵੈਸੇ ਵੀ ਕੁਛ ਪਾਇਓ ਨਾ ਵਿੱਚ, ਪਰ ਮੈਂ ਇਹਦੇ ਵਿੱਚ ਥੋੜ੍ਹੀ ਸ਼ੱਕਰ ਪਾਵਾਂਗੀ। ਉਹ ਤੁਹਾਨੂੰ ਦਿਖਾਉਣੀ ਆਪਾਂ ਕਿੰਨੀ ਕੁ ਪਾਉਣੀ ਆ। ਇਹਦੇ ਵਿੱਚ ਆਪਾਂ ਸ਼ੱਕਰ ਤੇ ਤਿਲ ਪਾ ਲਏ, ਆਪਾਂ ਪਾਵਾਂਗੇ ਥੋੜ੍ਹੀ ਜਿਹੀ ਖਸਖਸ। ਇਹਦੇ ਵਿੱਚ ਜ਼ਿਆਦਾ ਹੋਰ ਕੋਈ ਡਰਾਈ ਫਰੂਟ ਨਹੀਂ ਪਾਉਣਾ ਗਾ। ਬਾਕੀ ਬਹੁਤ ਚੀਜ਼ਾਂ ਬਣਾਈਆਂ ਆਪਾਂ ਜਿਹਨਾਂ 'ਚ ਡਰਾਈ ਫਰੂਟ ਪਾਏ ਨੇ। ਆਹ ਦੇਖੋ ਜੀ, ਇਹ ਖੋਆ ਇਸ ਤਰ੍ਹਾਂ ਬਣੇਗਾ। ਇਹ ਕਿਹੜਾ ਖੋਆ ਜੀ? ਤਿਲ ਖੋਆ। ਤਿਲ ਖੋਆ ਵੀ ਤੁਸੀਂ ਬਹੁਤ ਖਾਧਾ ਹੋਏਗਾ, ਪਰ ਮੈਂ ਆਪਣੇ ਹਿਸਾਬ ਨਾਲ ਬਣਾਇਆ। ਚੰਗੀ ਤਰ੍ਹਾਂ ਮਿਕਸ ਕਰਦੀ ਹਾਂ। ਇਹਨੂੰ ਮੈਂ ਕੱਢਾਂਗੀ ਇੱਕ ਥਾਲੀ ਦੇ ਵਿੱਚ। ਫਿਰ ਕਿਸੇ ਵੀ ਭਾਂਡੇ 'ਚ ਤੁਸੀਂ ਕੱਢ ਸਕਦੇ ਹੋ, ਵੱਡੇ ਜ਼ਿਆਦਾ ਤਾਂ ਤੁਸੀਂ ਜ਼ਿਆਦਾ ਵੱਡੇ ਭਾਂਡੇ 'ਚ ਕੱਢੋ। ਇਹਨੂੰ ਮੈਂ ਹੁਣ ਕੱਢਾਂਗੀ ਇੱਕ ਥਾਲੀ ਦੇ ਵਿੱਚ, ਮੈਂ ਤੁਹਾਨੂੰ ਦੱਸਦੀ ਹਾਂ। ਆਪਾਂ ਲਾਵਾਂਗੇ ਜੀ ਸਰ੍ਹੋਂ ਦਾ ਤੇਲ। ਆਪਾਂ ਇਹ ਲਈ ਹੈ ਥਾਲੀ, ਤੁਸੀਂ ਦੇਖ ਹੀ ਲਈ ਹੈ, ਆਮ ਹੀ ਦੇਖਦੇ ਹੋ ਮੇਰੇ ਹਰ ਚੀਜ਼ ਦੇ ਵਿੱਚ ਇਹਨੂੰ। ਆਪਾਂ ਇਹ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਲਾਵਾਂਗੇ। ਤੇ ਤੁਸੀਂ ਦੇਸੀ ਤਾਂ ਇਸ ਲਈ ਨਹੀਂ ਲਾਉਂਦੇ ਆਪਾਂ ਕਿ ਮੁੜ ਕੇ ਬੜਾ ਔਖਾ ਮੁਸ਼ਕਲ ਹੁੰਦਾ ਵਾ। ਤੁਸੀਂ ਆਮ ਵੀ ਹਲਵਾਈ ਦੇਖੋਗੇ, ਸਰ੍ਹੋਂ ਦਾ ਤੇਲ ਹੀ ਲਾਉਂਦੇ ਹੁੰਦੇ ਨੇ, ਕਿਉਂਕਿ ਆਪਣਾ ਬੜਾ ਫਿਰ ਇਹ ਸੋਹਣਾ ਇੱਥੋਂ ਨਾਲ ਲਹਿ ਜਾਂਦਾ ਵਾ। ਤੇ ਆਪਣਾ ਖੋਆ ਬੜਾ ਸੋਹਣਾ ਤਿਆਰ ਹੋਇਆ ਵਾ। ਲਓ ਜੀ, ਆਪਾਂ ਬਣਾਵਾਂਗੇ ਇਹਦੀ ਦਾਣੇਦਾਰ ਬਰਫੀ। ਕੋਈ ਜ਼ਿਆਦਾ ਡਰਾਈ ਫਰੂਟ ਬਣਾਉਣ ਦੀ ਵੀ ਜ਼ਰੂਰਤ ਨਹੀਂ, ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਪਾ ਸਕਦੇ ਹੋ, ਪਰ ਮੈਂ ਇਹ 'ਚ ਜ਼ਿਆਦਾ ਨਹੀਂ ਪਾਏ ਗੇ, ਕਿਉਂਕਿ ਮੈਨੂੰ ਚੰਗਾ ਨਹੀਂ ਲੱਗਦਾ ਡਰਾਈ ਫਰੂਟ ਜ਼ਿਆਦਾ। ਤੇ ਜੋ ਮੈਂ ਪਹਿਲਾਂ ਬਣਾਈਆਂ ਪਿੰਨੀਆਂ, ਉਹਨਾਂ 'ਚ ਡਰਾਈ ਫਰੂਟ ਅਸੀਂ ਬਹੁਤ ਪਾ ਲਿਆ ਸੀਗਾ, ਕਿਉਂਕਿ ਉਹਨਾਂ ਨੇ ਖਾਣਾ ਸੀ, ਇਹ ਮੈਂ ਖਾਣਾ, ਇਸ ਲਈ ਆਪਾਂ ਡਰਾਈ ਫਰੂਟ ਨਹੀਂ ਪਾਇਆ ਵਾ। ਆਪਾਂ ਇੱਦਾਂ ਦਾ ਕਰਕੇ ਇਹਨੂੰ ਨਾਲ ਕਰ ਦਿਆਂਗੇ ਇਹ ਆਪਣੇ ਦੇ ਨਾਲ ਖੁਰਚਣੇ ਦੇ। ਥੋੜ੍ਹੀ ਦੇਰ ਵਿੱਚ ਇਹ ਠੰਡਾ ਹੋ ਜਾਏਗਾ, ਥੋੜ੍ਹਾ ਜਿਹਾ ਇਹਦਾ ਸੇਕ ਨਿਕਲ ਜਾਏਗਾ। ਕੋਸਾ ਕਹਿੰਦੇ ਆ ਜਿਹਨੂੰ, ਪੰਜਾਬੀ ਦੇ ਵਿੱਚ ਕਹਿੰਦੇ ਆ ਕੋਸਾ ਜਿਹਾ ਹੋ ਗਿਆ, ਹੈ ਨਾ, ਉਹ ਚੀਜ਼ ਹੋ ਜਾਏਗੀ। ਫਿਰ ਆਪਾਂ ਇਹਨੂੰ ਪਿੰਨੀਆਂ ਇਹਦੇ ਫਰਿੱਜ 'ਚ ਲਾ ਦਿਆਂਗੇ। ਘੰਟਾ ਕੁ ਲਈ ਲਾਵਾਂਗੇ, ਜ਼ਿਆਦਾ ਨਹੀਂ ਲਾਉਣਾ। ਆਪਾਂ ਇਹਦੇ ਵੀ ਸਾਈਡ 'ਤੇ ਇੱਥੇ ਲਾ ਲਾਂਗੇ, ਰਿਫਾਈਂਡ ਲਾਵਾਂਗੇ ਇੱਥੇ, ਉਹ ਸਰ੍ਹੋਂ ਦਾ ਤੇਲ ਨਹੀਂ ਲਾਉਣਾ ਆਪਾਂ ਇਹਨੂੰ, ਕਿਉਂਕਿ ਜਦੋਂ ਆਪਾਂ ਇਹਨੂੰ ਘੁਮਾਉਂਦੇ ਤਾਂ ਚਿੰਬੜਦਾ ਵਾ ਨਾਲ। ਅਗਰ ਤੇ ਘਿਓ ਲੱਗਿਆ ਹੋਏਗਾ ਤਾਂ ਉਹ ਨਾਲ ਨਹੀਂ ਚਿੰਬੜੇਗਾ ਖੁਰਚਣਾ ਆਪਣਾ। ਥੋੜ੍ਹਾ ਜਿਹਾ ਲਾਉਣਾ ਵਾ, ਜ਼ਿਆਦਾ ਨਹੀਂ ਲਾਉਣਾ। ਆਹ ਲਓ ਜੀ, ਆਪਾਂ ਥੋੜ੍ਹਾ ਜਿਹਾ ਲਾ ਲਿਆ, ਥੋੜ੍ਹਾ ਜਿਹਾ ਲਾ ਲਿਆ ਆਪਾਂ ਇਹਨੂੰ ਰਿਫਾਈਂਡ। ਆਹ ਦੇਖੋ, ਹੁਣ ਨਹੀਂ ਨਾਲ ਚਿੰਬੜੇਗਾ। ਬੜਾ ਸੋਹਣਾ ਬਣ ਰਿਹਾ ਹੁਣ ਇਹ ਇੱਕੋ ਜਿਹਾ।
ਹਾਂਜੀ, ਆਪਣੀ ਖੋਆ ਤਿਲ ਬਰਫੀ ਬਣ ਕੇ ਤਿਆਰ ਆ, ਜੋ ਕਿ ਆਪਾਂ ਤੁਹਾਡੇ ਸਾਹਮਣੇ ਪਾਏ ਸੀ। ਇਹ 'ਚ ਤਿਲ ਪਾਏ ਸੀ, ਖੋਆ ਪਾਇਆ, ਥੋੜ੍ਹੀ ਸ਼ੱਕਰ ਤੇ ਥੋੜ੍ਹਾ ਆਪਾਂ ਪਾਈ ਸੀ ਖਸਖਸ। ਇਹ ਹੈ ਜੀ ਖਸਖਸ ਖੋਆ ਤਿਲ ਬਰਫੀ, ਹਨਾ। ਹਾਂਜੀ, ਆਪਣੀ ਖੋਆ ਬਰਫੀ ਬਣ ਕੇ ਤਿਆਰ ਹੈ। ਆਪਾਂ ਇਹਦੇ ਵਿੱਚ ਅੱਜ ਬੇਸਣ ਜਾਂ ਆਟਾ ਕੁਛ ਨਹੀਂ ਭੁੰਨਿਆ, ਸਿਰਫ ਕੱਲਾ ਖੋਏ ਦਾ, ਜਿਹਦੇ ਵਿੱਚ ਆਪਾਂ ਤਿਲ ਤੇ ਖਸਖਸ ਪਾਈ ਹੈ। ਇਹ ਆਪਾਂ ਬਰਫੀ ਦਾ ਨਾਮ ਹੈ ਜੀ ਖਸਖਸ ਖੋਆ ਬਰਫੀ, ਹੈ ਨਾ। ਤੁਸੀਂ ਵੀ ਬੱਚਿਆਂ ਨੂੰ ਘਰ 'ਚ ਬਣਾ ਕੇ ਖਿਲਾਓ, ਆਪ ਵੀ ਖਾਓ, ਸਿਹਤ ਲਈ ਬਹੁਤ ਵਧੀਆ ਚੀਜ਼ ਹੈ। ਹੁਣ ਮੈਂ ਤੁਹਾਡੇ ਸਾਹਮਣੇ ਹੀ ਇਹਦੇ ਪੀਸ ਕੱਟਾਂਗੀ। ਆਪਾਂ ਇਹਨੂੰ ਥੋੜ੍ਹੀ ਦੇਰ ਲਈ ਨਾ ਫਰਿੱਜ 'ਚੋਂ ਕੱਢ ਕੇ ਤਾਂ ਗੈਸ ਦੇ ਉੱਪਰ ਜ਼ਰੂਰ ਰੱਖੋ, ਕਿਉਂਕਿ ਜੋ ਥੱਲੇ ਆਪਣਾ ਤੇਲ ਲੱਗਿਆ ਹੁੰਦਾ ਤੇ ਉਹ ਇਹਦੇ ਨਾਲੋਂ ਫਿਰ ਜੰਮਿਆ ਵਾ ਹੁੰਦਾ ਵਾ, ਫਰਿੱਜ ਤਾਂ ਜੰਮ ਹੀ ਜਾਂਦਾ ਹੈ ਨਾ। ਇਹਨੂੰ ਆਪਾਂ ਥੋੜ੍ਹਾ ਜਿਹਾ ਉੱਪਰ ਘੁਮਾ ਲਾਂਗੇ ਗੈਸ ਦੇ ਘੁਮਾ ਕੇ ਫਿਰ ਇਹ ਥੱਲਿਓਂ ਛੱਡ ਦੇਵੇਗਾ। ਕੀ ਛੱਡੇਗਾ? ਆਪਣਾ ਜੋ ਨਾਲ ਜੁੜਿਆ ਹੋਏਗਾ ਤੇ ਬਰਫੀ ਵਾਲਾ ਪੀਸ। ਲਓ ਜੀ, ਆਪਾਂ ਇਹਦੇ ਹੁਣ ਪੀਸ ਕੱਟਾਂਗੇ। ਇਹ ਆਪਾਂ ਪਹਿਲਾਂ ਗਜਰੇਲਾ ਵੀ ਬਣਾ ਚੁੱਕੇ ਹਾਂ ਖੋਏ 'ਚ, ਹਨਾ, ਸਾਰਾ ਕੁਝ ਬਣਾਇਆ ਤੇ ਅੱਜ ਮੈਂ ਸੋਚਿਆ ਕਿਉਂ ਨਾ ਇੱਕ ਨਵੀਂ ਡਿਸ਼ ਤਿਆਰ ਕਰਕੇ ਦੇਖੀਏ। ਆਪਾਂ ਇਹ 'ਚ ਡਰਾਈ ਫਰੂਟ ਬਿਲਕੁਲ ਨਹੀਂ ਪਾਇਆ, ਆਟਾ ਨਹੀਂ ਪਾਇਆ, ਬੇਸਣ ਨਹੀਂ ਪਾਇਆ, ਹਨਾ। ਮੈਂ ਇਹਦੇ ਵਿੱਚ ਸਿਰਫ ਪਾਏ ਆ ਕੱਲਾ ਖੋਆ। ਤੇ ਆਪਾਂ ਦੇਖੋ, ਬਰਫੀ ਦੇ ਪੀਸ ਬੜੇ ਸੋਹਣੇ ਕੱਟ ਹੋ ਰਹੇ ਨੇ, ਕੋਈ ਇਹ ਨਹੀਂ ਕਿ ਇਹਦੇ 'ਚੋਂ ਕੱਟ ਨਹੀਂ ਹੋ ਰਹੇਗੇ, ਪਰ ਜਿਹੜੇ ਠੀਕ ਠਾਕ ਤੰਦਰੁਸਤ ਆ ਉਹ ਆਪਦਾ ਵਧੀਆ ਠੰਡਾ ਖਾਣ, ਪਰ ਆਪਾਂ ਤਾਂ ਗਰਮ ਕਰਕੇ ਖਾਵਾਂਗੇ। ਆਪਾਂ ਇੱਕ ਪੀਸ ਕੱਢ ਕੇ ਦੇਖਦੇ ਹਾਂ, ਬੜਾ ਸਾਫ ਸੁਥਰਾ ਨਿਕਲਿਆ, ਦੇਖੋ ਬਹੁਤ ਸੋਹਣਾ ਪੀਸ ਨਿਕਲਿਆ ਆ। ਤੇ ਤੁਸੀਂ ਵੀ ਇਸ ਤਰ੍ਹਾਂ ਪੀਸ ਕਰਕੇ ਬੱਚਿਆਂ ਨੂੰ ਬਣਾ ਕੇ ਘਰੇ ਘਰ ਦੇ ਖੋਏ ਦੀ ਖਿਲਾਓ ਜੀ। ਆਹ ਦੇਖੋ ਜੀ, ਆਪਾਂ ਨੇ ਕੱਢ ਕੇ ਰੱਖ ਲਈ ਹੈ ਤੇ ਤੁਹਾਡੇ ਸਾਹਮਣੇ ਹੀ ਕੱਢ ਰਹੇ ਹਾਂ। ਕੋਈ ਆਪਾਂ ਓਹਲੇ ਨਹੀਂ ਕੱਢ ਰਹੇਗੇ ਕਿ ਤੁਸੀਂ ਕਹਿਣਾ ਕਿ ਜਾਣ ਕੇ ਓਹਲੇ ਕੱਢ ਕੇ ਜੀ ਇਹਨਾਂ ਨੇ ਝੂਠ ਦੱਸਿਆ ਵਾ, ਹਨਾ। ਆਪਾਂ ਤੁਹਾਡੇ ਸਾਹਮਣੇ ਪੀਸ ਕੱਢੇ ਨੇ ਤੇ ਕੱਢ ਵੀ ਰਹੇ ਹੈਗੇ। ਆਹ ਲਓ ਜੀ, ਆਪਣੇ ਘਰ ਵਿੱਚ ਬਣਾ ਕੇ ਇਹ ਖਾਓ। ਤਿਲ ਖੋਆ, ਤਿਲ ਖੋਆ, ਤਿਲ ਖਸਖਸ, ਇਹ ਬਰਫੀ ਆਪਾਂ ਬਣਾ ਕੇ ਤਿਆਰ ਕਰ ਲਈ ਹੈ। ਤੁਸੀਂ ਦੱਸਣਾ ਕਿ ਤੁਹਾਨੂੰ ਫਿਰ ਕਿਸ ਤਰੀਕੇ ਦੀ ਲੱਗੀ ਹੈ ਮੇਰੀ ਰੈਸਪੀ। ਮੈਨੂੰ ਬਹੁਤ ਬਹੁਤ ਸਹਿਯੋਗ ਦਿਓ। ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।